ਸੀਐਮ ਮਾਨ ਨੇ ਪੰਜਾਬ ਦੇ ਵਿੱਚ ਰਜਿਸਟਰੀ ਦੇ ਲਈ NOC ਦੀ ਸ਼ਰਤ ਕੀਤੀ ਖਤਮ। ਅੱਜ ਸੱਦੀ ਅਧਿਕਾਰੀਆਂ ਦੀ ਅਹਿਮ ਬੈਠਕ, ਨਵੇਂ ਨਿਯਮਾਂ ਤੇ ਹੋਵੇਗਾ ਮੰਥਨ। ਆਪ ਦੀ ਸਰਕਾਰ ਆਪ ਦੇ ਦੁਆਰ ਮੁਹਿੰਮ ਦੀ ਸ਼ੁਰੂਆਤ। ਸੀਐਮ ਮਾਨ ਨੇ ਡੇਰਾਬੱਸੀ ਦੇ ਪਿੰਡ ਭਾਖਰਪੁਰ ਦੇ ਵਿੱਚ ਲੋਕਾਂ ਦੀਆਂ ਸੁਣੀਆਂ ਸਮੱਸਿਆਵਾਂ, ਬੋਲੇ ਹੁਣ ਪਿੰਡਾਂ ਦੀਆਂ ਸੱਥਾਂ ਦੇ ਵਿੱਚ ਹੀ ਹੋਣਗੇ ਲੋਕਾਂ ਦੇ ਕੰਮ, ਪਿੰਡ-ਪਿੰਡ ਆਵੇਗੀ ਸਰਕਾਰ। ਈਡੀ ਦੀ ਸ਼ਿਕਾਇਤ ਤੇ ਦਿੱਲੀ ਦੀ ਰਾਊਜ਼ ਐਵਨਿਊ ਕੋਰਟ ਦੇ ਵਿੱਚ ਸੁਣਵਾਈ ਅੱਜ। ਈਡੀ ਨੇ ਕੇਜਰੀਵਾਲ ਦੇ ਖਿਲਾਫ ਦਿੱਤੀ ਹੈ ਸ਼ਿਕਾਇਤ, ਪੰਜ ਸੰਮਣ ਦੇ ਬਾਵਜੂਦ ਪੇਸ਼ ਨਹੀਂ ਹੋਏ ਅਰਵਿੰਦ ਕੇਜਰੀਵਾਲ। ਆਮ ਆਦਮੀ ਪਾਰਟੀ ਨੇ ਅਨਿਲ ਮਸੀਹ ਦੀ ਨਵੀਂ ਵੀਡੀਓ ਕੀਤੀ ਜਾਰੀ, ਮਸੀਹ ਦੀ ਮੰਗੀ ਗ੍ਰਿਫਤਾਰੀ, ਕਿਹਾ ਜਦੋਂ ਤੱਕ ਨਹੀਂ ਹੁੰਦੀ ਕਾਰਵਾਈ ਪ੍ਰਦਰਸ਼ਨ ਰਹੇਗਾ ਜਾਰੀ। ਦਸ ਫਰਵਰੀ ਤੋਂ ਅਣਮਿੱਥੇ ਸਮੇਂ ਦੇ ਲਈ ਭੁੱਖ ਹੜਤਾਲ ਤੇ ਜਾਣ ਦੀ ਚੇਤਾਵਨੀ। ਸ਼੍ਰੋਮਣੀ ਅਕਾਲੀ ਦਲ ਦੀ ਪੰਜਾਬ ਬਚਾਓ ਯਾਤਰਾ ਜਾਰੀ, ਅੱਜ ਤਰਨਤਾਰਨ ਹਲਕੇ ਨੂੰ ਕੀਤਾ ਜਾਵੇਗਾ ਕਵਰ। ਸੁਖਬੀਰ ਸਿੰਘ ਬਾਦਲ ਦੇ ਵੱਲੋਂ ਲੋਕਾਂ ਦੀ ਲੋਕਾਂ ਨੂੰ ਅਪੀਲ, ਕਿਹਾ ਅਕਾਲੀ ਦਲ ਦੀ ਮਜ਼ਬੂਤੀ ਦੇ ਨਾਲ ਜੁੜੀ ਹੈ ਪੰਜਾਬ ਦੀ ਮਜ਼ਬੂਤੀ। ਗੁਰਦੁਆਰਾ ਰਕਾਬਗੰਜ ਸਾਹਿਬ ਦੇ ਇਤਿਹਾਸ ਤੇ ਛਿੜਿਆ ਵਿਵਾਦ, ਮਨਜਿੰਦਰ ਸਿਰਸਾ ਦਾ ਦਾਅਵਾ ਮਸਜਿਦ ਢਾਹ ਕੇ ਬਣਾਇਆ ਗਿਆ ਗੁਰਦੁਆਰਾ। ਸਰਰਾ ਤੇ ਜੀਕੇ ਦਾ ਇਲਜ਼ਾਮ, ਬੀਜੇਪੀ ਨੂੰ ਖੁਸ਼ ਕਰਨ ਦੇ ਲਈ ਸਿਰਸਾ ਕਰ ਰਹੇ ਨੇ ਗਲਤ ਦਾਅਵੇ। ਇਲੈਕਸ਼ਨ ਕਮਿਸ਼ਨ ਨੇ ਸ਼ਰਦ ਪਵਾਰ ਨੂੰ ਦਿੱਤਾ ਵੱਡਾ ਝਟਕਾ, ਅਜੀਤ ਪਵਾਰ ਗੁੱਟ ਨੂੰ ਮੰਨਿਆ ਅਸਲ ਐਨਸੀਪੀ, ਪਾਰਟੀ ਦਾ ਚੋਣ ਸਿੰਬਲ ਘੜੀ ਵੀ ਅਜੀਤ ਪਵਾਰ ਧੜੇ ਨੂੰ। ਹਾਕੀ ਖਿਡਾਰੀ ਤੇ punjab police ਦੇ ਡੀਐਸਪੀ ਵਰੁਣ ਕੁਮਾਰ ਦੇ ਖਿਲਾਫ ਬੈਂਗਲੁਰੂ ਦੇ ਵਿੱਚ ਰੇਪ ਦਾ ਮੁਕੱਦਮਾ ਦਰਜ, ਵਿਆਹ ਦਾ ਝਾਂਸਾ ਦੇ ਕੇ ਨਾਬਾਲਿਗ ਨਾਲ ਰੇਪ ਕਰਨ ਦੇ ਇਲਜ਼ਾਮ। ਅੰਡਰ ਉੱਨੀ ਵਰਲਡ ਕੱਪ ਦੇ ਫਾਈਨਲ ਦੇ ਵਿੱਚ ਪਹੁੰਚੀ ਟੀਮ ਇੰਡੀਆ, ਸਾਊਥ ਅਫਰੀਕਾ ਨੇ ਦਿੱਤਾ ਸੀ ਦੋ ਸੌ ਪੰਤਾਲੀ ਦੌੜਾਂ ਦਾ ਟੀਚਾ। ਸਚਿਨ ਤਾਸ ਨੇ ਛਿਆਨਵੇਂ ਅਤੇ ਕੈਪਟਨ ਉਦੇ ਸਹਾਰਨ ਨੇ ਬਣਾਈਆਂ ਇਕਿਆਸੀ ਦੌੜਾਂ। ਸਤਿ ਸ਼੍ਰੀ ਅਕਾਲ, news eighteen punjab haryana ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਤੁਹਾਡੇ ਨਾਲ ਗੁਰਜੋਤ ਸੰਧੂ। ਉਮੀਦ ਹੈ ਤੁਸੀਂ ਸਾਰੇ ਖੈਰੀਅਤ ਦੇ ਨਾਲ ਹੋਵੋਗੇ। ਤਾਂ ਖਬਰਾਂ ਦੀ ਸ਼ੁਰੂਆਤ ਕਰਾਂਗੇ ਸਭ ਤੋਂ ਪਹਿਲਾਂ ਪੰਜਾਬ ਤੋਂ। ਤਾਂ ਪੰਜਾਬ ਦੇ ਵਿੱਚ ਹੁਣ ਤੋਂ ਬਾਅਦ ਰਜਿਸਟਰੀਆਂ ਕਰਾਉਣ ਦੇ ਲਈ NOC ਦੀ ਲੋੜ ਨਹੀਂ ਪਵੇਗੀ। ਮੁੱਖ ਮੰਤਰੀ Bhagwant Mann ਨੇ ਐਲਾਨ ਡੇਰਾਬੱਸੀ ਦੇ ਪਿੰਡ ਭਾਖਰਪੁਰ ਦੇ ਵਿੱਚ ਕੀਤਾ ਹੈ। ਇਹ ਰਿਪੋਰਟ।
ਆਪ ਦੀ ਸਰਕਾਰ ਆਪ ਦੇ ਦੁਆਰ ਪ੍ਰੋਗਰਾਮ ਦੀ ਸ਼ੁਰੂਆਤ ਕਰਨ ਦੇ ਲਈ ਮੁੱਖ ਮੰਤਰੀ Bhagwant Mann ਪਹੁੰਚੇ ਸਨ ਡੇਰਾਬੱਸੀ ਦੇ ਪਿੰਡ ਭਾਂਖਰਪੁਰ। ਮੰਚ ਤੋਂ ਲੋਕਾਂ ਨੂੰ ਸੰਬੋਧਨ ਕਰਦਿਆਂ ਮੁੱਖ ਮੰਤਰੀ ਨੇ ਜ਼ਿਕਰ ਕਰਨਾ ਸ਼ੁਰੂ ਕੀਤਾ ਆਮ ਲੋਕਾਂ ਨੂੰ ਦਰਪੇਸ਼ ਮੁਸ਼ਕਿਲਾਂ ਦਾ। ਚਰਚਾ ਰਜਿਸਟਰੀਆਂ ਦੇ ਲਈ ਖੱਜਲ ਹੁੰਦੇ ਲੋਕਾਂ ਦੀ ਹੋਈ ਅਤੇ ਨਾਲ ਹੀ ਮੁੱਖ ਮੰਤਰੀ ਨੇ ਕਰ ਦਿੱਤਾ ਐਲਾਨ, ਸੂਬੇ ਵਿੱਚ ਅੱਜ ਤੋਂ ਬਾਅਦ ਰਜਿਸਟਰੀਆਂ ਦੇ ਲਈ NOC ਦੀ ਲੋੜ ਨਹੀਂ ਹੋਵੇਗੀ।
ਤਾਂ ਜਿੰਨੀਆਂ ਵੀ ਰਜਿਸਟਰੀਆਂ ਹੋਣਗੀਆਂ, ਜਿਸ ਕਿਸਮ ਦੀਆਂ ਵੀ ਰਜਿਸਟਰੀਆਂ ਹੋਣਗੀਆਂ, ਸਾਰਿਆਂ ਤੋਂ NOC ਖਤਮ।
ਪਰ ਅੱਗੇ ਤੋਂ ਕੋਈ ਇਲੀਗਲ ਕਲੋਨੀ ਨਹੀਂ ਅਸੀਂ ਬਣਨ ਦੇਣੀ। ਹੁਣ ਕੀ ਕਰਦੇ ਆ ਕਲੋਨੀਆਂ ਬਣਾਉਣ ਵਾਲੇ? ਕਲੋਨੀ ਬਣਾ ਕੇ ਤੁਹਾਨੂੰ ਵੇਚ ਕੇ ਆਪ ਭੱਜ ਜਾਂਦੇ ਨੇ, ਤੁਹਾਨੂੰ ਲੀਡਰਾਂ ਦੇ ਵੱਸ ਪਾ ਜਾਂਦੇ ਨੇ ਵੀ ਦਿਓ ਧਰਨਾ ਇੱਥੇ ਸੀਵਰੇਜ ਪਾਓ ਜੀ, ਕਲੋਨੀ ਇਲੀਗਲ ਹੈ। ਦਿਓ ਧਰਨਾ ਇੱਥੇ ਬਿਜਲੀ ਪਾਓ ਦਿਓ ਜੀ, ਦਿਓ ਧਰਨਾ ਮੀਟਰ ਨਹੀਂ ਲੱਗ ਰਹੇ। ਠੀਕ ਹੈ, ਤੂੰ ਪਹਿਲਾਂ ਜੋ ਕਰਕੇ ਕਰ ਗਏ, ਅੱਜ ਤੋਂ ਬਾਅਦ ਇਲੀਗਲ ਕਲੋਨੀ ਨਹੀਂ ਅਸੀਂ ਕੱਟਣ ਦੇਣੀ।
ਹਾਲਾਂਕਿ ਮੁੱਖ ਮੰਤਰੀ ਇਸ ਤੋਂ ਪਹਿਲਾਂ ਆਪਣੇ ਟਵਿੱਟਰ ਅਕਾਊਂਟ ਤੋਂ ਵੀ ਇਸ ਆਸ਼ੇ ਦਾ ਐਲਾਨ ਕਰ ਚੁੱਕੇ ਸਨ। ਮੁੱਖ ਮੰਤਰੀ ਦੇ ਇਸ ਐਲਾਨ ਤੋਂ ਬਾਅਦ ਰੀਅਲ ਐਸਟੇਟ ਸੈਕਟਰ ਦੇ ਨਾਲ ਜੁੜੇ ਲੋਕਾਂ ਦੀ ਰਾਏ ਦੋ ਵੱਖੋ-ਵੱਖ ਤਰੀਕਿਆਂ ਨਾਲ ਸਾਹਮਣੇ ਆ ਰਹੀ ਹੈ। ਕੁਝ ਬਿਲਡਰ ਮੁੱਖ ਮੰਤਰੀ ਦੇ ਇਸ ਫੈਸਲੇ ਨੂੰ ਸਹੀ ਕਰਾਰ ਦੇ ਰਹੇ ਨੇ ਅਤੇ ਮੰਨਦੇ ਨੇ ਕਿ ਇਸ ਦੇ ਨਾਲ ਰੀਅਲ ਐਸਟੇਟ ਇੰਡਸਟਰੀ ਦੇ ਵਿੱਚ ਉਛਾਲ ਆਵੇਗਾ, ਤਾਂ ਕੁਝ ਦਾ ਕਹਿਣਾ ਹੈ ਕਿ NOC ਹੋਣ ਦੇ ਨਾਲ ਜਾਇਦਾਦ ਦੇ ਬਾਰੇ ਸਹੀ ਜਾਣਕਾਰੀ ਮਿਲ ਜਾਂਦੀ ਸੀ।
ਬਹੁਤ ਹੀ ਵਧੀਆ ਫੈਸਲਾ ਹੈ ਪੰਜਾਬ ਸਰਕਾਰ ਦਾ। ਇਸ ਵਿੱਚ ਆਮ ਪਬਲਿਕ ਨੂੰ ਬਹੁਤ ਜ਼ਿਆਦਾ ਦਿੱਕਤਾਂ ਆਉਂਦੀਆਂ ਸੀ, ਦਫ਼ਤਰ ਜਾਂਦੇ ਸੀ NOC ਲੈਣ ਵਾਸਤੇ ਤੇ ਉਹਨਾਂ ਦਾ ਕਾਫੀ ਸਮਾਂ ਰਜਿਸਟਰੀ 'ਚ ਲੇਟ ਹੋਣ ਦਾ ਵੀ ਇੱਕ ਬਹੁਤ ਵੱਡਾ ਕਾਰਨ ਸੀ। ਪੰਜਾਬ ਸਰਕਾਰ ਦੇ ਰੈਵਨਿਊ 'ਚ ਵੀ ਬਹੁਤ ਬੜ੍ਹੋਤਰੀ ਹੋਵੇਗੀ ਤੇ ਰੀਅਲ ਸਟੇਟ ਨੂੰ ਵੀ ਬਹੁਤ ਜ਼ਿਆਦਾ ਇਸ ਨਾਲ ਪੁਸ਼ ਮਿਲੇਗਾ।
ਰੈਵਨਿਊ ਡਿਪਾਰਟਮੈਂਟ ਲਈ, ਰੀਅਲ ਏਸਟੇਟ ਲਈ ਇੱਕ ਬੜਾ ਅੱਛੀ ਚੀਜ਼ ਕੀਤੀ ਹੈ ਉਹਨਾਂ ਨੇ ਜੋ ਕੀਤਾ। ਪਰ ਸਾਡੇ ਅਕੋਰਡਿੰਗ NOC ਹੋਣੀ ਜ਼ਰੂਰ ਚਾਹੀਦੀ ਹੈ। ਉਹਦਾ ਪ੍ਰੋਸੈਸ ਥੋੜਾ ਸਿੰਪਲੀਫਾਈ ਹੋਣਾ ਚਾਹੀਦਾ ਤਾਂ ਕਿ ਲੋਕ ਆਪ ਹੀ ਅਪਲਾਈ ਕਰਨ, ਅੜਤਾਲੀ ਘੰਟੇ 'ਚ, ਚੌਵੀ ਘੰਟੇ 'ਚ ਉਹਨਾਂ ਨੂੰ ਦੇ ਦਿੱਤੀ ਜਾਣੀ ਚਾਹੀਦੀ, ਉਹਨਾਂ ਦੀ ਫ੍ਰੀ ਹੋਲਡ ਪ੍ਰਾਪਰਟੀ ਹੈ।
ਜਿਹੜੀਆਂ ਐਨ ਓ ਸੀਆਂ ਖੋਲ੍ਹ ਰਹੇ ਆ, ਰਜਿਸਟਰੀਆਂ ਦੀ ਤਾਦਾਦ ਵਧੇਗੀ, ਸਰਕਾਰ ਨੂੰ ਰੈਵਨਿਊ ਆਏਗਾ ਵੱਧ ਤੋਂ ਵੱਧ। ਜੇ ਮੀਟਰ ਲੱਗਣਗੇ, ਮੀਟਰ ਅਪਲਾਈ ਹੋਣਗੇ, ਜਿਹੜੇ ਥਰੀ ਫੇਸ ਦੇ ਮੀਟਰ ਲੱਗਣਗੇ, ਜਿਹੜਾ ਲੋਕ ਸਰਕਾਰ ਦਾ ਐਟ the and ਸਰਕਾਰ ਨੂੰ ਰੈਵਨਿਊ ਜਨਰੇਟ ਹੋਊਗਾ, ਜਨਤਾ ਵਿੱਚ ਖੁਸ਼ਹਾਲੀ ਆਊਗੀ ਅਤੇ ਇਹ ਮੇਰੇ ਹਿਸਾਬ ਨਾਲ ਜਲਦ ਤੋਂ ਜਲਦ ਹੀ ਇਹ ਲਾਗੂ ਹੋ ਜਾਏਗਾ।
ਦੂਜੇ ਪਾਸੇ ਇਸ ਐਲਾਨ ਦੇ ਨਾਲ ਲੋਕਾਂ ਵਿੱਚ ਵੀ ਖੁਸ਼ੀ ਹੈ। ਆਮ ਲੋਕਾਂ ਦਾ ਕਹਿਣਾ ਹੈ ਕਿ ਇਸ ਫੈਸਲੇ ਨਾਲ ਲੋਕਾਂ ਦੀ ਖੱਜਲ ਖੁਆਰੀ ਘਟੇਗੀ ਅਤੇ NOC ਦੀ ਲੋੜ ਖਤਮ ਹੋਣ ਦੇ ਨਾਲ ਉਹਨਾਂ ਨੂੰ ਕਿਸੇ ਤਰੀਕੇ ਦੀ ਦਿੱਕਤ ਦਰਪੇਸ਼ ਨਹੀਂ ਆਵੇਗੀ।
ਭਾਜੀ, ਇਹ ਬਹੁਤ ਵਧੀਆ ਕੰਮ ਆ ਜੀ। ਪਹਿਲਾਂ ਕੀ ਹੁੰਦਾ ਸੀਗਾ ਕਿ ਸਾਨੂੰ ਧੱਕੇ ਖਾਣੇ ਪੈਂਦੇ ਸੀਗੇ ਦਫ਼ਤਰਾਂ ਦੇ, ਗਲਾਡਾ ਦਫ਼ਤਰ ਵਾਰ-ਵਾਰ ਜਾਓ, ਧੱਕੇ ਖਾਓ, ਕਿੰਨੇ ਕਿੰਨੇ ਚੱਕਰ ਲੱਗ ਜਾਂਦੇ ਸੀ। ਆਹ ਬਹੁਤ ਵਧੀਆ ਕੰਮ ਕੀਤਾ ਜੀ ਮਾਨ ਸਰਕਾਰ ਨੇ, ਜਿਹੜਾ ਐਨ ਓ ਸੀਆਂ ਖੋਲ੍ਹਤੀਆਂ। ਐਲਾਨ ਹੋ ਗਿਆ ਜੀ, ਜਲਦੀ ਖੋਲ੍ਹ ਵੀ ਦੇਣਗੇ ਚਲੋ।
ਸੋ ਕੁੱਲ ਮਿਲਾ ਕੇ ਇਸ ਐਲਾਨ ਤੋਂ ਬਾਅਦ ਹੁਣ ਸਾਰਿਆਂ ਨੂੰ ਇੰਤਜ਼ਾਰ ਨੋਟੀਫਿਕੇਸ਼ਨ ਦਾ ਹੈ, ਜਦੋਂ ਵੇਰਵੇ ਸਾਹਮਣੇ ਆਣਗੇ ਅਤੇ ਲੋਕਾਂ ਨੂੰ ਰਜਿਸਟਰੀ ਦੀ ਇਸ ਪ੍ਰਕਿਰਿਆ ਵਿੱਚ ਰਾਹਤ ਮਿਲੇਗੀ। ਡੇਰਾਬੱਸੀ ਤੋਂ ਨਪਿੰਦਰ ਬਰਾੜ ਅਤੇ ਚੰਡੀਗੜ੍ਹ ਤੋਂ ਉਮੇਸ਼ ਸ਼ਰਮਾ ਦੇ ਨਾਲ ਲੁਧਿਆਣਾ ਤੋਂ ਪ੍ਰਦੀਪ ਭੰਡਾਰੀ ਦੀ ਰਿਪੋਰਟ, news eighteen punjab.
ਹੁਣ ਗੱਲ ਕਰਦੇ ਹਾਂ ਸਿਟੀ ਬਿਊਟੀਫੁਲ ਦੀ, ਜਿਸ ਨੂੰ ਸਿਆਸੀ ਡਰਾਮੇ ਤੋਂ ਬਾਅਦ ਨਵਾਂ ਮੇਅਰ ਤਾਂ ਮਿਲ ਗਿਆ, ਪਰ ਇਸ ਨੂੰ ਲੈ ਕੇ ਸ਼ੁਰੂ ਹੋਇਆ ਵਿਵਾਦ ਹੁਣ ਤੱਕ ਸ਼ਾਂਤ ਨਹੀਂ ਹੋਇਆ। ਮਸੀਹ ਦੇ ਖਿਲਾਫ ਵਿਰੋਧ ਪ੍ਰਦਰਸ਼ਨਾਂ ਦੇ ਵਿਚਾਲੇ ਮੁੱਖ ਮੰਤਰੀ Bhagwant Mann ਨੇ ਆਪਣੇ ਹੀ ਅੰਦਾਜ਼ ਦੇ ਵਿੱਚ ਭਾਜਪਾ ਤੇ ਸਵਾਲ ਖੜੇ ਕੀਤੇ।
ਚੰਡੀਗੜ੍ਹ ਦੇ ਵਿੱਚ ਮੇਅਰ ਦੀ ਚੋਣ ਨੂੰ ਲੈ ਕੇ ਸਿਆਸੀ ਡਰਾਮਾ ਜਾਰੀ ਹੈ। ਇੱਕ ਪਾਸੇ ਕਾਂਗਰਸ ਅਤੇ ਆਮ ਆਦਮੀ ਪਾਰਟੀ ਸੜਕਾਂ ਤੇ ਉਤਰੇ ਹੋਏ ਨੇ ਤਾਂ ਦੂਜੇ ਪਾਸੇ ਭਾਜਪਾ ਦਾ ਵਿਰੋਧ ਕਰਨ ਦੀ ਕਮਾਨ ਮੁੱਖ ਮੰਤਰੀ Bhagwant Mann ਨੇ ਸਾਂਭ ਲਈ। ਥਾਂ ਸੀ ਡੇਰਾਬੱਸੀ, ਜਿੱਥੇ ਪਹੁੰਚੇ ਸੀਐਮ ਨੇ ਆਪਣੇ ਹੀ ਅੰਦਾਜ਼ ਵਿੱਚ ਮੇਅਰ ਚੋਣ ਨੂੰ ਲੈ ਕੇ ਬੀਜੇਪੀ ਦੇ ਨਿਸ਼ਾਨੇ ਸਾਧੇ ਤੇ ਪ੍ਰੀਜ਼ਾਈਡਿੰਗ ਅਫਸਰ ਅਨਿਲ ਮਸੀਹ ਦੀ ਐਕਟਿੰਗ ਕਰਕੇ ਚੋਣਾਂ ਦੌਰਾਨ ਹੋਈ ਪੂਰੀ ਕਾਰਵਾਈ ਵੀ ਬਿਆਨ ਕੀਤੀ।
ਕਿਸੇ ਸਿਆਣੇ ਨੇ ਕਿਹਾ, ਸੌ ਦਿਨ ਚੋਰ ਦਾ, ਇੱਕ ਦਿਨ ਸਾਧ ਦਾ। ਸਾਧ ਦਾ ਆ ਗਿਆ, ਫਿਰ ਇੱਕ ਦਿਨ ਸਾਰਾ ਵੀਡੀਓ 'ਚ ਹੋ ਗਿਆ ਕੰਮ। ਹੱਲੇ ਫਿਰਦੇ ਨੇ ਵਿੱਚ ਹੀ ਗਵਰਨਰ ਗਵਰਨਰ ਦੀ ਪਤਾ ਨਹੀਂ ਕਿਹਦੀ ਕਿਹਦੀ ਬਲੀ ਲੈਣਗੇ ਹੁਣ। ਹੱਲੇ ਫਿਰਦੇ ਆ ਵੀ ਆਹ ਕੀ ਹੋ ਗਿਆ। ਉਹਨੇ ਕਰਿਆ ਵੀ ਇਦਾਂ, ਇਹਦੇ ਨਾਲ ਤਾਂ ਯਾਰ ਆ ਨਹੀਂ ਨਹੀਂ ਇਹਨਾਂ ਕੋਲੇ ਨਾ ਨਾ ਇਹਨਾਂ ਕੋਲੇ ਜ਼ਿਆਦੇ ਹੋ ਗਿਆ। ਹਾਂ ਹਾਂ ਆ ਹੈ ਚੱਲੂ। ਸੁਪਰੀਮ ਕੋਰਟ ਨੇ ਕੱਲ ਕਿਹਾ, ਕੀ ਕਿਹਾ ਸੁਪਰੀਮ ਕੋਰਟ ਨੇ ਭਾਜੀ? ਮੈਂ ਕਹਾ ਸੁਪਰੀਮ ਕੋਰਟ ਦਾ ਆਰਡਰ ਆਇਆ ਕਿ ਆਹ ਡੈਮੋਕ੍ਰੇਸੀ ਹੈ ਯਾਰ, ਤੁਸੀਂ ਲੋਕਾਂ ਦੀਆਂ ਵੋਟਾਂ ਦਾ ਆਹ ਮਜ਼ਾਕ ਬਣਾ ਰਹੇ ਹੋ। ਤੁਸੀਂ ਵੋਟ ਕਿਸੇ ਨੂੰ ਪਾਈ ਹੈ, ਨਿਕਲਦੀ ਕਿਤੋਂ ਆ, ਜਾਂਦੀ ਕਿਤੇ ਹੈ, ਰਿਜ਼ਲਟ ਕਿਤੋਂ ਹੋਰ ਆਉਂਦਾ।
ਉਧਰ ਸਿਆਸੀ ਸ਼ਬਦੀ ਵਾਰ ਦੇ ਵਿਚਾਲੇ ਆਮ ਆਦਮੀ ਪਾਰਟੀ ਨੇ ਚੰਡੀਗੜ੍ਹ ਦੇ ਵਿੱਚ ਪ੍ਰਦਰਸ਼ਨ ਕੀਤਾ। ਚੋਣਾਂ ਵਾਲੇ ਦਿਨ ਅਨਿਲ ਮਸੀਹ ਦੀ ਨਵੀਂ ਵੀਡੀਓ ਜਾਰੀ ਕਰਕੇ ਵੱਡਾ ਪ੍ਰਦਰਸ਼ਨ ਕਰਨ ਦਾ ਐਲਾਨ ਕਰ ਦਿੱਤਾ ਤੇ ਕਿਹਾ ਕਿ ਜੇ ਅਨਿਲ ਮਸੀਹ ਨੂੰ ਗ੍ਰਿਫਤਾਰ ਨਾ ਕੀਤਾ ਗਿਆ ਤਾਂ ਦਸ ਤਰੀਕ ਤੋਂ ਅਣਮਿੱਥੇ ਸਮੇਂ ਦੇ ਲਈ ਭੁੱਖ ਹੜਤਾਲ ਕੀਤੀ ਜਾਵੇਗੀ।
ਰੀਲੇ ਭੁੱਖ ਹੜਤਾਲ ਸ਼ੁਰੂ ਕਰ ਚੁੱਕੇ ਸੀ ਆਲਰੇਡੀ, ਅੱਜ ਤੀਜਾ ਦਿਨ ਹੈ। ਸਾਨੂੰ ਦੋ ਦਿਨ ਪੁਲਿਸ ਚੱਕਦੀ ਰਹੀ ਹੈ, ਪਰ ਸੁਪਰੀਮ ਕੋਰਟ ਦੇ ਆਰਡਰ ਆਉਣ ਤੋਂ ਬਾਅਦ ਸਾਨੂੰ ਰਿਲੀਵ ਹੈ ਅੱਜ। ਠੀਕ ਹੈ। ਸੈਕਿੰਡ ਚੀਜ਼ ਜਿਹੜੀ ਹੋਈ ਹੈ, ਜਿਹੜੀ ਹੋਰ ਅਸੀਂ ਕਹਿਣਾ ਚਾਹਾਂਗੇ, ਅੱਜ ਅਸੀਂ ਕੈਂਡਲ ਮਾਰਚ ਸ਼ੁਰੂ ਕਰਾਂਗੇ। ਹਰ ਚੌਂਕਾਂ ਦੇ ਉੱਤੇ ਚੰਡੀਗੜ੍ਹ ਦੇ, ਹਰ ਵਾਰਡ ਦੇ ਅੰਦਰ ਚੰਡੀਗੜ੍ਹ ਦੇ ਅਸੀਂ ਜਾਵਾਂਗੇ। ਇਹ ਵੀਡੀਓਜ਼ ਜਿਹੜੀਆਂ ਇਹ ਪਬਲਿਕ ਹੋਰ ਕਰਾਂਗੇ। ਠੀਕ ਹੈ। ਹਾਲਾਂਕਿ ਵੀਡੀਓਜ਼ ਕਾਫੀ ਵਾਇਰਲ ਹੋ ਰਹੀਆਂ, ਪਰ ਉਹ ਕਰਾਂਗੇ। ਔਰ ਦਸ ਤਰੀਕ ਤੋਂ ਇੱਥੇ ਅਨਸ਼ਨ ਤੇ ਰੈਗੂਲਰ ਜਿਹਨੂੰ ਕਹਿੰਦੇ ਉਸ ਤੇ ਬੈਠ ਜਾਂਗੇ, ਜੇ ਅਨਿਲ ਮਸੀਹ ਤਦ ਤੱਕ ਅੰਦਰ ਨਾ ਹੋਇਆ ਤਾਂ।
ਚੰਡੀਗੜ੍ਹ ਦੇ ਵਿੱਚ ਆਮ ਆਦਮੀ ਪਾਰਟੀ ਦੀ ਭਾਈਵਾਲ ਕਾਂਗਰਸ ਨੇ ਵੀ ਹੱਲਾ ਬੋਲ ਦਿੱਤਾ। ਯੂਥ ਕਾਂਗਰਸ ਦੇ ਵਰਕਰਾਂ ਨੇ ਸੈਕਟਰ ਪੈਂਤੀ ਕਾਂਗਰਸ ਭਵਨ ਦੇ ਬਾਹਰ ਅਨਿਲ ਮਸੀਹ ਦੇ ਖਿਲਾਫ ਜ਼ੋਰਦਾਰ ਪ੍ਰਦਰਸ਼ਨ ਕੀਤਾ ਤੇ ਸਰਕਾਰ ਤੋਂ ਸਖਤ ਕਾਰਵਾਈ ਦੀ ਮੰਗ ਕੀਤੀ।
जो इन्होंने किया है, इनको सजा मिलनी चाहिए। ये इंसान सलाखों के पीछे होना चाहिए। हर रोज हर रोज सरकार को जगाने की कोशिश करेगी यूथ कांग्रेस चंडीगढ़ की सरकार कहाँ सोई हुई है, इस इंसान के ऊपर क्यों नहीं एक्शन ले रही?
ਜ਼ਿਕਰਯੋਗ ਹੈ ਕਿ ਬੀਤੇ ਦਿਨੀ ਸੁਪਰੀਮ ਕੋਰਟ ਦੇ ਵਿੱਚ ਮੇਅਰ ਮਾਮਲੇ ਨੂੰ ਲੈ ਕੇ ਸੁਣਵਾਈ ਹੋਈ ਸੀ, ਜਿਸ ਵਿੱਚ ਕੋਰਟ ਨੇ ਅਨਿਲ ਮਸੀਹ ਦੀ ਕਾਰਵਾਈ ਤੇ ਸਵਾਲ ਖੜੇ ਕੀਤੇ ਸਨ ਤੇ ਕਿਹਾ ਸੀ ਕਿ ਕੋਰਟ ਦੇਸ਼ ਦੇ ਵਿੱਚ ਲੋਕਤੰਤਰ ਦਾ ਕਤਲ ਨਹੀਂ ਹੋਣ ਦੇ ਸਕਦੀ। ਚੰਡੀਗੜ੍ਹ ਤੋਂ ਨਪਿੰਦਰ ਬਰਾੜ ਦੇ ਨਾਲ ਮਨੋਜ ਰਾਠੀ ਦੀ ਰਿਪੋਰਟ, news eighteen punjab.
ਅੱਗੇ ਵਧਾਂਗੇ ਤਾਂ ਚੋਣ ਕਮਿਸ਼ਨ ਤੋਂ ਸ਼ਰਦ ਪਵਾਰ ਨੂੰ ਵੱਡਾ ਝਟਕਾ ਲੱਗਿਆ। ਦੱਸੀਏ ਕਿ ਇਲੈਕਸ਼ਨ ਕਮਿਸ਼ਨ ਨੇ ਐਨਸੀਪੀ ਦੇ ਅਜੀਤ ਪਵਾਰ ਗੁੱਟ ਨੂੰ ਅਸਲ ਪਾਰਟੀ ਮੰਨਿਆ ਹੈ। ਅਜੀਤ ਪਵਾਰ ਗੁੱਟ ਹੀ ਅਸਲ ਐਨਸੀਪੀ ਹੈ, ਇਲੈਕਸ਼ਨ ਕਮਿਸ਼ਨ ਨੇ ਕਿਹਾ ਹੈ। ਤਾਂ ਭਤੀਜੇ ਅਜੀਤ ਪਵਾਰ ਦੇ ਧੜੇ ਨੂੰ ਪਾਰਟੀ ਸਿੰਬਲ ਮਿਲ ਗਿਆ। ਅਜੀਤ ਪਵਾਰ ਦੇ ਧੜੇ ਨੂੰ ਦੱਸੀਏ ਕਿ ਘੜੀ ਚੋਣ ਨਿਸ਼ਾਨ ਮਿਲਿਆ ਹੈ, ਪਾਰਟੀ ਸਿੰਬਲ ਮਿਲਿਆ ਹੈ। ਫੈਸਲੇ ਦੇ ਖਿਲਾਫ ਸੁਪਰੀਮ ਕੋਰਟ ਜਾਵਾਂਗੇ, ਸੁਪਰੀਆ ਸੁਲੇ ਕਹਿ ਰਹੇ ਨੇ। ਤਾਂ ਅਜੀਤ ਪਵਾਰ ਬੀਜੇਪੀ ਦੇ ਨਾਲ ਸਰਕਾਰ ਦੇ ਵਿੱਚ ਦੱਸ ਦਈਏ ਕਿ ਸ਼ਾਮਿਲ ਨੇ ਅਤੇ ਇਸ ਵੇਲੇ ਡਿਪਟੀ ਸੀਐਮ ਵੀ ਨੇ।
और आज इलेक्शन कमीशन के माध्यम से हमारे फैसले को सही ठहराया गया, इसका हमें समाधान है। हम केवल इतना ही कहेंगे कि हमको ऐसा लगता है कि जो हमने फैसला लिया था वो सही था और आज इलेक्शन कमीशन के माध्यम से हमारे फैसले को सही ठहराया गया, इसका हमें समाधान है।
What happened to Shiv Sena has happened to us. So I'm not surprised at all. And I guess that uh, as expected, that Adrushya Shakti, there is some magic power which works, which takes such decisions. It's clearly not on merit, because merit is in Mister Sharad Pawar's favor.
ਅੱਗੇ ਵਧਾਂਗੇ, ਸ਼੍ਰੋਮਣੀ ਅਕਾਲੀ ਦਲ ਦਾ ਜ਼ਿਕਰ ਕਰਾਂਗੇ, ਜਿਨ੍ਹਾਂ ਦੀ ਪੰਜਾਬ ਬਚਾਓ ਯਾਤਰਾ ਜਾਰੀ ਹੈ। ਸੁਖਬੀਰ ਬਾਦਲ ਦੀ ਅਗਵਾਈ ਦੇ ਵਿੱਚ ਦੱਸਦੀ ਕਿ ਯਾਤਰਾ ਕੱਢੀ ਜਾ ਰਹੀ ਹੈ ਔਰ ਬਾਬਾ ਬਕਾਲਾ ਤੇ ਜੰਡਿਆਲਾ ਗੁਰੂ ਦਾ ਦੌਰਾ ਕੀਤਾ ਗਿਆ। ਤਾਂ ਸੁਖਬੀਰ ਬਾਦਲ ਨੇ ਮੌਜੂਦਾ ਸਰਕਾਰ ਤੇ ਨਿਸ਼ਾਨੇ ਸਾਧੇ ਨੇ। ਪਿਛਲੀ ਸਰਕਾਰ ਦੀਆਂ, ਅਕਾਲੀ ਸਰਕਾਰ ਦੀਆਂ ਪ੍ਰਾਪਤੀਆਂ ਗਿਣਵਾਈਆਂ ਨੇ। ਸੁਖਬੀਰ ਨੇ ਖੇਤਾਂ ਦੇ ਵਿੱਚ ਬੈਠੇ ਬਜ਼ੁਰਗਾਂ ਦੇ ਨਾਲ ਚਾਹ ਵੀ ਪੀਤੀ ਹੈ। ਤਾਂ ਇਹ ਤਸਵੀਰਾਂ ਦਿਖਾ ਰਹੇ ਹਾਂ ਤੁਹਾਨੂੰ ਪੰਜਾਬ ਬਚਾਓ ਯਾਤਰਾ ਦੀ। ਦੱਸਦੀ ਕਿ ਵੱਖ-ਵੱਖ ਹਲਕਿਆਂ ਦੇ ਵਿੱਚ ਯਾਤਰਾ ਜਾ ਰਹੀ ਹੈ। ਹੁਣ ਤੱਕ ਦਾ ਜ਼ਿਕਰ ਕੀਤਾ ਜਾਵੇ ਤਾਂ ਅੰਮ੍ਰਿਤਸਰ ਔਰ ਮਾਝੇ ਦੇ ਵਿੱਚ ਅਸੀਂ ਕਹਿ ਸਕਦੇ ਹਾਂ ਕਿ ਯਾਤਰਾ ਜਿਹੜੀ ਹੈ ਉਹ ਕੱਢੀ ਜਾ ਰਹੀ ਹੈ।
ਜੇ ਤੁਹਾਡੀ ਲੜਾਈ ਲੜੀ, ਭਾਵੇਂ ਪੰਜਾਬ ਦੀ, ਭਾਵੇਂ ਕੌਮ ਦੀ, ਭਾਵੇਂ ਕਿਸਾਨੀ ਦੀ, ਭਾਵੇਂ ਗਰੀਬ ਦੀ, ਤੇ ਕੱਲੀ ਤੁਹਾਡੀ ਖੇਤਰੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਨੇ। ਆਪਾਂ ਕਿੰਨੇ ਕੁ ਤਜਰਬੇ ਕਰਾਂਗੇ? ਤਜਰਬੇ ਕਰ ਕਰਕੇ ਬਰਬਾਦ ਨਾ ਕਰ ਦਈਏ ਪੰਜਾਬ ਨੂੰ। ਆਪਾਂ ਆਪਣੇ ਸਮਝੋ, ਆਪਣੇ ਆ ਜਿਹੜੀ ਪਾਰਟੀ ਹੈ ਸ਼੍ਰੋਮਣੀ ਅਕਾਲੀ ਦਲ, ਤੁਹਾਡੀ ਹੈ, ਤੁਹਾਡੇ ਬਜ਼ੁਰਗਾਂ ਦੀ ਹੈ, ਤੁਹਾਡੇ ਬਜ਼ੁਰਗਾਂ ਦੀ ਖੂਨ ਪਸੀਨੇ ਨਾਲ ਬਣੀ ਹੋਈ ਪਾਰਟੀ ਹੈ, ਸ਼ਹਾਦਤਾਂ ਦੇ ਕੇ ਬਣੀ ਹੋਈ ਪਾਰਟੀ ਹੈ, ਕੌਮ ਦੀ ਪਾਰਟੀ ਹੈ, ਆਪਣੇ ਪੰਜਾਬ ਕੌਮ ਦੀ ਆਵਾਜ਼ ਹੈ। ਜੇ ਆ ਅਸੀਂ ਅਕਾਲੀ ਦਲ ਤਕੜਾ ਹੈ ਤੇ ਤੁਸੀਂ ਸਾਰੇ ਤਕੜੇ ਹੋ, ਤੁਹਾਡੀ ਫੌਜ ਤਕੜੀ ਹੈ।
ਛੋਟਾ ਮੋਟਾ ਪ੍ਰੋਗਰਾਮ ਨਾ ਸਮਝ ਲਿਓ, ਇਹ ਤੁਹਾਡੇ ਭਵਿੱਖ ਨਾਲ ਜੁੜਿਆ ਹੋਇਆ ਇਹ ਯਾਤਰਾ ਹੈ, ਜਿਹਨੇ ਤੁਹਾਡੇ ਆਉਣ ਵਾਲੇ ਸਮੇਂ ਦਾ ਇਸ ਨੇ ਫੈਸਲਾ ਕਰਨਾ। ਫੈਸਲੇ ਸਹੀ ਹੋਣਗੇ ਤੇ ਆਉਣ ਵਾਲੀ ਪੀੜ੍ਹੀ ਤੁਹਾਡਾ ਧੰਨਵਾਦ ਵੀ ਕਰੂਗੀ ਔਰ ਮੈਂ ਸਮਝਦਾ ਪੰਜਾਬ ਪ੍ਰਤੀ ਤੁਹਾਡੀ ਸੇਵਾਵਾਂ ਵੀ ਸਹੀ ਨਿਭਾਓਗੇ ਤੁਸੀਂ। ਬਦਲਾਵ ਦੇ ਚੱਕਰ 'ਚ ਜੋ ਕੂੰਡਾ ਪੰਜਾਬ ਦਾ, ਜੋ ਬੇੜਾ ਗਰਕ ਪੰਜਾਬ ਦਾ ਦਿੱਲੀ ਵਾਲੀ ਪਾਰਟੀ ਨੇ ਕੀਤਾ, ਸ਼ਾਇਦ ਸ਼ਬਦਾਂ ਨਾਲ, ਲਫ਼ਜ਼ਾਂ ਨਾਲ ਬਿਆਨ ਨਹੀਂ ਕੀਤਾ ਜਾ ਸਕਦਾ।
ਹੁਣ ਰੁਖ ਦਿੱਲੀ ਦੇ ਵੱਲ ਕਰਦੇ ਹਾਂ, ਜਿੱਥੋਂ ਦੇ ਗੁਰਦੁਆਰਾ ਰਕਾਬਗੰਜ ਸਾਹਿਬ ਨੂੰ ਲੈ ਕੇ ਮਨਜਿੰਦਰ ਸਿਰਸਾ ਦੇ ਦਾਅਵੇ ਤੇ ਸਿਆਸਤ ਭਖ ਗਈ ਹੈ। ਦਿੱਲੀ ਦੇ ਵਿੱਚ ਅਕਾਲੀ ਦਲ ਨੇ ਸਿਰਸਾ ਦੇ ਖਿਲਾਫ ਕਾਰਵਾਈ ਦੀ ਮੰਗ ਨੂੰ ਲੈ ਕੇ ਅਕਾਲ ਤਖਤ ਸਾਹਿਬ ਨੂੰ ਚਿੱਠੀ ਲਿਖੀ ਹੈ। ਤਾਂ ਦਿੱਲੀ ਕਮੇਟੀ ਨੇ ਇੱਕ ਕਿਤਾਬ ਦਾ ਹਵਾਲਾ ਦੇ ਕੇ ਜਥੇਦਾਰ ਨੂੰ ਸਰਨਾ ਨੂੰ ਤਲਬ ਕੀਤਾ ਹੈ।
उन्होंने सतारह सौ तिरासी के अंदर उस मस्जिद को ध्वस्त करके वहां पे गुरुद्वारा बनाकर आज रकाबगंज साहब के ऊपर वो गुरुद्वारा साहब स्थापित है।
ਭਾਜਪਾ ਆਗੂ ਮਨਜਿੰਦਰ ਸਿਰਸਾ ਦਾ ਇਹ ਬਿਆਨ ਪੰਥਕ ਗਲਿਆਰਿਆਂ ਦੇ ਵਿੱਚ ਭੂਚਾਲ ਲੈ ਕੇ ਆਇਆ, ਜਿਸ ਵਿੱਚ ਉਹਨਾਂ ਇਹ ਦਾਅਵਾ ਕੀਤਾ ਕਿ ਬਾਬਾ ਬਘੇਲ ਸਿੰਘ ਨੇ ਸਤਾਰਾਂ ਸੌ ਤਿਰਾਸੀ ਵਿੱਚ ਮਸਜਿਦ ਨੂੰ ਢਾਹ ਕੇ ਗੁਰਦੁਆਰਾ ਰਕਾਬਗੰਜ ਸਾਹਿਬ ਬਣਾਇਆ ਸੀ। ਸਿਰਸਾ ਦੇ ਬਿਆਨ ਦੀ ਇਹ ਵੀਡੀਓ ਆਉਣ ਦੀ ਦੇਰ ਸੀ ਕਿ ਦਿੱਲੀ ਵਿੱਚ ਅਕਾਲੀ ਦਲ ਨੇ ਸਿਰਸਾ ਦੇ ਖਿਲਾਫ ਮੋਰਚਾ ਖੋਲ੍ਹ ਦਿੱਤਾ, ਜਿਸ ਤੇ ਕਮਾਨ ਸਾਂਭੀ ਪਰਮਜੀਤ ਸਿੰਘ ਸਰਨਾ ਅਤੇ ਮਨਜੀਤ ਸਿੰਘ ਜੀਕੇ ਨੇ। ਸਰਨਾ ਨੇ ਭਾਜਪਾ 'ਚ ਵੱਡੇ ਅਹੁਦੇ ਲੈਣ ਦੇ ਲਈ ਸਿਰਸਾ ਦੇ ਵੱਲੋਂ ਅਜਿਹਾ ਬਿਆਨ ਦੇਣ ਦੇ ਇਲਜ਼ਾਮ ਲਗਾਏ ਤੇ ਉਹਨਾਂ ਦੇ ਖਿਲਾਫ ਕਾਰਵਾਈ ਦੀ ਮੰਗ ਨੂੰ ਲੈ ਕੇ ਅਕਾਲ ਤਖਤ ਸਾਹਿਬ ਨੂੰ ਚਿੱਠੀ ਲਿਖੀ। ਤਾਂ ਉਧਰ ਜੀਕੇ ਨੇ ਸਿਰਸਾ ਨੂੰ ਚੈਲੰਜ ਕੀਤਾ ਕਿ ਉਹ ਗੁਰਦੁਆਰਾ ਸਾਹਿਬ ਦੇ ਬਾਹਰ ਨਵਾਂ ਇਤਿਹਾਸ ਲਿਖ ਕੇ ਲਗਾ ਦੇਣ।
ਸਿਰਫ ਦੱਸਣਾ ਚਾਹੁੰਦਾ ਹੈ ਵੀ ਖਾਲੀ ਦੂਸਰੀ ਕੌਮ ਹੀ ਨਹੀਂ, ਸਿੱਖਾਂ ਨੇ ਵੀ ਮਸਜਿਦਾਂ ਢਾਹ ਕੇ ਗੁਰਦੁਆਰੇ ਬਣਾਏ, ਜਿਹਦੀ ਮਿਸਾਲ ਸਿੱਖ ਇਤਿਹਾਸ ਦੇ ਵਿੱਚ ਪੰਦਰਾਂ ਸੌ ਚੌਦਾਂ ਸੌ ਉਣਹੱਤਰ ਤੋਂ ਲੈ ਕੇ ਅੱਜ ਤੱਕ ਕੋਈ ਨਹੀਂ ਮਿਲਦੀ ਪਈ, ਕੋਈ ਨਹੀਂ ਮਿਲਦੀ ਪਈ। ਇਸ ਭੱਦਰ ਪੁਰਸ਼ ਨੇ ਸਿਰਫ ਪਿਛਲੇ ਕਾਫੀ ਸਮੇਂ ਤੋਂ ਸਿੱਖਾਂ ਨਾਲ ਗੱਦਾਰੀ ਕਰਨ ਦੇ ਬਾਵਜੂਦ ਇੱਕ ਇਸ ਨੂੰ ਬੀਜੇਪੀ ਦੀ ਸਕੱਤਰੀ ਮਿਲੀ ਹੈ, ਉਹ ਵੀ ਪਤਾ ਨਹੀਂ ਸੌ ਸਕੱਤਰ ਹੋਣਗੇ ਇਹਨਾਂ ਦੇ, ਉਹਨਾਂ ਚੋਂ ਇੱਕ ਇਹ ਵੀ ਹੋ ਗਿਆ। ਇਸ ਨੇ ਸਾਰਾ ਇਹ ਝੂਠ ਔਰ ਕੁਫਰ, ਔਰ ਉਹ ਵੀ ਗੁਰੂ ਤੇਗ ਬਹਾਦਰ ਸਾਹਿਬ ਦੇ ਮਹਾਨ ਸਥਾਨ ਬਾਰੇ ਇਸ ਵਾਸਤੇ ਕੀਤਾ ਕਿ ਸ਼ਾਇਦ ਇਹਨੂੰ ਕੋਈ ਚੁਧਰਮਾ ਮਿਲ ਜਾਏ।
ਮੈਂ ਅੱਜ ਮਨਜਿੰਦਰ ਸਿੰਘ ਸਿਰਸਾ ਨੂੰ ਚੈਲੰਜ ਕਰਦਾ, ਕਿਉਂਕਿ ਦਿੱਲੀ ਕਮੇਟੀ ਦੀਆਂ ਲਗਾਮਾਂ ਤੇ ਅੱਜ ਵੀ ਉਹਦੇ ਹੱਥ 'ਚ ਹੈ, ਉਹ ਤੇ ਕਠਪੁਤਲੀ ਪ੍ਰਧਾਨ ਹੈ ਆਪਣਾ ਹਰਮੀਤ ਸਿੰਘ ਕਾਲਕਾ। ਰਕਾਬਗੰਜ ਸਾਹਿਬ ਦੇ ਬਾਹਰ ਨਾ ਇੱਕ ਬੋਰਡ ਲੱਗਾ ਹੋਇਆ ਇਤਿਹਾਸ ਦਾ, ਮੈਂ ਉਹਨਾਂ ਨੂੰ ਚੈਲੰਜ ਕਰਦਾ ਕਿ ਉਹ ਬੋਰਡ ਨੂੰ ਉਤਾਰ ਲੈਣ ਔਰ ਉਹਦੇ ਉੱਤੇ ਇਹ ਇਤਿਹਾਸ ਲਿਖ ਦੇਣ ਜੋ ਬੋਲਦੇ ਪਏ ਨੇ ਕਿ ਇੱਥੇ ਪਹਿਲੇ ਮਸਜਿਦ ਹੁੰਦੀ ਸੀ ਔਰ ਹੁਣ ਇੱਥੇ ਗੁਰਦੁਆਰਾ ਸਾਹਿਬ ਸਥਾਪਿਤ ਆ। ਇਹ ਰਕਾਬਗੰਜ ਸਾਹਿਬ ਦੇ ਬਾਹਰ ਲਿਖ ਲੈਣ। ਇਹਨਾਂ ਨੂੰ ਦਿੱਲੀ ਦੇ ਸਿੱਖ ਕੀ, ਦੁਨੀਆ ਭਰ 'ਚ ਰਹਿੰਦਾ ਗੁਰੂ ਨਾਨਕ ਨਾਮ ਲੇਵਾ ਆਪੇ ਇਹਨਾਂ ਤੋਂ ਹਿਸਾਬ ਮੰਗ ਲਊਗਾ ਕਿ ਤੁਸੀਂ ਇਹ ਕਿੱਥੋਂ ਬੋਲਦੇ ਪਏ।
ਉਧਰ ਦਿੱਲੀ ਕਮੇਟੀ ਨੇ ਐਸਜੀਪੀਸੀ ਦੇ ਵੱਲੋਂ ਛਾਪੀ ਗਈ ਉਸ ਕਿਤਾਬ ਦਾ ਹਵਾਲਾ ਵੀ ਦਿੱਤਾ, ਜਿਸ ਵਿੱਚ ਸਿਰਸਾ ਦੇ ਵੱਲੋਂ ਕੀਤਾ ਗਿਆ ਦਾਅਵਾ ਹੂ ਬਹੂ ਛਾਪਿਆ ਹੋਇਆ ਹੈ।
ਕਮੇਟੀ ਦੇ ਪ੍ਰਧਾਨ ਹਰਮੀਤ ਸਿੰਘ ਕਾਲਕਾ ਨੇ ਸਰਨਾ ਤੇ ਸਿੱਖਾਂ ਨੂੰ ਗੁੰਮਰਾਹ ਕਰਨ ਦੇ ਇਲਜ਼ਾਮ ਲਗਾਏ ਤੇ ਅਕਾਲ ਤਖਤ ਸਾਹਿਬ ਨੂੰ ਚਿੱਠੀ ਲਿਖ ਕੇ ਕਾਰਵਾਈ ਕਰਨ ਦੀ ਮੰਗ ਕੀਤੀ।
ਔਰ ਇਸ ਕਿਤਾਬ ਦੇ ਬੱਤੀ ਨੰਬਰ ਪੇਜ ਤੇ ਜੋ ਗੱਲ ਸਿਰਸਾ ਜੀ ਕਹਿ ਰਹੇ ਨੇ, ਉਹ ਹੂ ਬਹੂ ਉਸੇ ਤਰ੍ਹਾਂ ਲਿਖੀ ਹੋਈ ਹੈ। ਹੁਣ ਜਿਹੜੇ ਬੁਲਾਰੇ ਨੇ ਪੜ੍ਹ ਕੇ ਆਖੀ ਹੈ ਤੇ ਫਿਰ ਉਹ ਕਸੂਰਵਾਰ ਕਿੱਦਾਂ ਹੋ ਸਕਦਾ? ਅਗਰ ਜੇ ਕਿਸੇ ਵਿਦਵਾਨ ਨੂੰ ਲੱਗਦਾ ਕਿ ਇਹ ਗੱਲ ਗਲਤ ਹੈ, ਤੇ ਇਹਦਾ ਮਤਲਬ ਇੱਕ ਇਤਿਹਾਸ ਨੂੰ ਵਿਗਾੜਨ ਦੀ ਕੋਸ਼ਿਸ਼ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਕੀਤੀ ਗਈ ਹੈ।
दिल्ली सिख गुरुद्वारा प्रबंधक कमेटी ने अपनी ड्यूटी समझते हुए श्री अकाल तख्त साहब को एक चिट्ठी भी लिख दी है। उस पत्र में हमने ये साफ लिखा है इसी बात के ऊपर कि श्रोमणी कमेटी द्वारा छापी गई किताब को ऊपर अगर किंतु परंतु करने का अधिकार सरना साहब को अकाल तख्त ने दे दिया है तो फिर तो वो ठीक कर रहे हैं, अगर नहीं दिया तो फिर इनको बुला के तलब किया जाए और पूछा जाए भी शिरोमणि कमेटी के खिलाफ तुम क्यों जा रहे हो।
ਇਹਨਾਂ ਇਲਜ਼ਾਮਾਂ ਦੇ ਵਿਚਾਲੇ ਤੁਹਾਨੂੰ ਸਿਰਸਾ ਦਾ ਉਹ ਬਿਆਨ ਵੀ ਸੁਣਾ ਦਿੰਦੇ ਹਾਂ ਜਿਸ ਕਰਕੇ ਇਹ ਸਾਰਾ ਵਿਵਾਦ ਪੈਦਾ ਹੋਇਆ।
बाबा बघेल सिंह जी ने जब शाह आलम दो का राज था मुगल सल्तनत के दौरान, कहा ये गुरु तेग बहादुर जी का स्थान है, यहां से मस्जिद हटाई जाएगी और गुरुद्वारा बनाया जाएगा।
ਖੈਰ, ਇਹ ਮਾਮਲਾ ਹੁਣ ਅਕਾਲ ਤਖਤ ਸਾਹਿਬ ਤੇ ਪਹੁੰਚ ਗਿਆ ਹੈ ਤੇ ਨਜ਼ਰਾਂ ਭਵਿੱਖ ਤੇ ਬਣੀਆਂ ਰਹਿਣਗੀਆਂ, ਕਿਉਂਕਿ ਦੋਹਾਂ ਧਿਰਾਂ ਨੇ ਇੱਕ ਦੂਜੇ ਦੇ ਖਿਲਾਫ ਸ਼ਿਕਾਇਤ ਦੇ ਕੇ ਕਾਰਵਾਈ ਦੀ ਮੰਗ ਕੀਤੀ ਹੈ। Bureau report, news eighteen Punjab.